ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਅਦਰਕ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ। ਇਹ ਅਚਾਰ ਆਪਾਂ ਸਾਰਿਆਂ ਨੂੰ ਖਾਣਾ ਚਾਹੀਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਥੇ ਆਪਾਂ ਅਚਾਰ ਬਣਾਉਣ ਵਾਸਤੇ ਅੱਧਾ ਕਿਲੋ ਅਦਰਕ ਲੈ ਰਹੇ ਹਾਂ। ਤੁਸੀਂ ਚਾਹੋ ਕਿਲੋ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਇੱਥੇ ਆਪਾਂ ਅੱਧਾ ਕਿਲੋ ਅਦਰਕ ਲਿਆ ਏ। ਅਦਰਕ ਨੂੰ ਨਾ ਆਪਾਂ ਸਭ ਤੋਂ ਪਹਿਲਾਂ ਇੱਦਾਂ ਛਿੱਲ ਲਵਾਂਗੇ। ਇੱਦਾਂ ਹਲਕਾ ਹਲਕਾ ਜਿਹਾ ਆਪਾਂ ਇਹਦਾ ਛਿਲਕਾ ਜਿਹੜਾ ਆ ਉਤਾਰ ਲਵਾਂਗੇ। ਇਹ ਅਚਾਰ ਬਹੁਤ ਜਲਦੀ ਬਣ ਜਾਂਦਾ ਹੈ ਜੀ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਣਦਾ। ਸਿਰਫ ਦੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਇਸ ਅਚਾਰ ਨੂੰ ਬਣਾਉਣ ਦੇ ਲਈ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਪਾਂ ਪਹਿਲਾਂ ਅਦਰਕ ਦਾ ਛਿਲਕਾ ਜਿਹੜਾ ਇਹ ਉਤਾਰ ਕੇ ਅਦਰਕ ਨੂੰ ਤਿਆਰ ਕਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਆਪਾਂ ਨੇ ਸਾਰੇ ਅਦਰਕ ਤੋਂ ਛਿਲਕਾ ਉਤਾਰ ਦਿੱਤਾ ਹੈ ਜੀ ਤੇ ਇਹਨੂੰ ਹੁਣ ਆਪਾਂ ਧੋ ਲਵਾਂਗੇ। ਇੱਕ ਵਾਰੀ ਆਪਾਂ ਇਹਨੂੰ ਹੋਰ ਧੋ ਲਵਾਂਗੇ ਚੰਗੀ ਤਰ੍ਹਾਂ, ਟੋਕਰੀ ਵੀ ਧੋ ਲਵਾਂਗੇ ਆਪਾਂ। ਦੇਖੋ ਜੀ, ਆਪਾਂ ਦੂਜੀ ਵਾਰ ਵੀ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਹੁਣ ਆਪਾਂ ਇਹਨੂੰ ਟੋਕਰੀ 'ਚ ਕੱਢ ਦੇਵਾਂਗੇ। ਅਦਰਕ ਆਪਾਂ ਟੋਕਰੀ 'ਚ ਕੱਢ ਲਿਆ ਹੈ ਜੀ। ਟੋਕਰੀ 'ਚ ਕੱਢਣ ਤੋਂ ਬਾਅਦ ਇਹਨੂੰ ਹੁਣ ਆਪਾਂ ਪੀਸਸ ਦੇ ਵਿੱਚ ਕੱਟ ਲਵਾਂਗੇ। ਇਸ ਤਰੀਕੇ ਦੇ ਆਪਾਂ ਪੀਸ ਕੱਟਣੇ ਆ। ਚਾਕੂ ਤੁਸੀਂ ਤਿੱਖਾ ਲੈ ਲੈਣਾ ਹੈ ਜੀ, ਫਿਰ ਆਸਾਨੀ ਦੇ ਨਾਲ ਇਹਦੇ ਪੀਸ ਜਿਹੜੇ ਆ ਕੱਟ ਹੋ ਜਾਂਦੇ ਆ। ਨਾ ਬਹੁਤੇ ਮੋਟੇ ਕੱਟਣੇ ਨੇ, ਨਾ ਜ਼ਿਆਦਾ ਇਹ ਪਤਲੇ ਕੱਟਣੇ ਆ। ਇਸ ਤਰੀਕੇ ਦੇ ਇਹਦੇ ਪੀਸ ਹੋਣੇ ਚਾਹੀਦੇ ਆ ਇਦਾਂ ਦੇ। ਇਸ ਅਚਾਰ ਨੂੰ ਬਣਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਇਹ ਅਚਾਰ ਬਣ ਕੇ ਖਾਣ ਯੋਗ ਹੋ ਜਾਂਦਾ ਏ। ਤੇ ਇੱਥੇ ਨਾ ਆਪਾਂ ਸਾਰਾ ਅਦਰਕ ਇਸ ਤਰ੍ਹਾਂ ਪੀਸਸ ਦੇ ਵਿੱਚ ਕੱਟ ਕੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਨੇ ਸਾਰਾ ਅਦਰਕ ਇਸ ਤਰੀਕੇ ਪੀਸਸ ਦੇ ਵਿੱਚ ਕੱਟ ਲਿਆ ਹੈ ਜੀ। ਆਪਾਂ ਇਹਨੂੰ ਹੁਣ ਥਾਲੀ ਦੇ ਵਿੱਚ ਫੈਲਾ ਕੇ 1 ਘੰਟੇ ਦੀ ਧੁੱਪ ਲਵਾਵਾਂਗੇ। ਦੇਖੋ ਬਾਹਰ ਧੁੱਪ ਬਹੁਤ ਵਧੀਆ ਤਿੱਖੀ ਨਿਕਲੀ ਹੋਈ ਆ। ਤਿੱਖੀ ਧੁੱਪ ਇਹਨੂੰ 1 ਘੰਟੇ ਦੀ ਬਹੁਤ ਆ। ਬਸ ਜਿਹੜਾ ਇਹਦੇ ਉੱਤੇ ਐਕਸਟਰਾ ਪਾਣੀ ਆ, ਆਪਾਂ ਜਸਟ ਉਹੀ ਸੁਕਾਉਣਾ ਹੈ। ਅਦਰਕ ਵੈਸੇ ਵੀ ਦੇਖੋ ਇਹ ਪਾਣੀ ਭਰਿਆ ਜਿਹਾ ਹੀ ਹੁੰਦਾ ਹੈ, ਬਸ ਐਕਸਟਰਾ ਪਾਣੀ ਜਿਹੜਾ ਉੱਪਰ ਉੱਪਰ ਲੱਗਿਆ ਬਸ ਉਹੀ ਸੁਕਾਵਾਂਗੇ ਆਪਾਂ। ਜੇ ਮੱਧਮ ਧੁੱਪ ਆ ਤਾਂ 3-4 ਘੰਟੇ ਦੀ ਤੁਸੀਂ ਲਵਾ ਸਕਦੇ ਹੋ। ਧੁੱਪ ਬਹੁਤ ਤੇਜ਼ ਆ, ਆਪਾਂ 1 ਘੰਟੇ ਦੀ ਧੁੱਪ ਲਵਾਵਾਂਗੇ। ਇੱਧਰ ਆਪਾਂ ਧੁੱਪ ਵਿੱਚੋਂ ਅਦਰਕ ਚੁੱਕ ਲਿਆ ਸੀ, ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਜਿਹੜਾ ਵੀ ਵਾਧੂ ਪਾਣੀ ਸੀਗਾ ਉਹ ਸਾਰਾ ਸੁੱਕ ਗਿਆ ਏ। ਅਦਰਕ ਹੁਣ ਅਚਾਰ ਬਣਾਉਣ ਦੇ ਲਈ ਬਿਲਕੁਲ ਤਿਆਰ ਆ। ਹੁਣ ਆਪਾਂ ਲਵਾਂਗੇ ਇੱਕ ਪਲਾਸਟਿਕ ਦਾ ਜਾਰ। ਜੇਕਰ ਤੁਹਾਡੇ ਕੋਲ ਕੱਚ ਦਾ ਜਾਰ ਹੈਗਾ ਤੁਸੀਂ ਉਹ ਵੀ ਲੈ ਸਕਦੇ ਹੋ, ਆਪਣੇ ਕੋਲ ਹੈ ਨਹੀਂ ਸੀ, ਆਪਾਂ ਇਹ ਵਾਲਾ ਹੀ ਲੈ ਰਹੇ ਹਾਂ।
ਅਚਾਰ ਬਣਾਉਣ ਤੋਂ ਪਹਿਲਾਂ ਕੋਈ ਵੀ ਮਤਲਬ ਕਿ ਜਾਰ ਆਪਾਂ ਲੈਣਾ, ਚਾਹੇ ਕੱਚ ਦਾ ਹੋਵੇ ਚਾਹੇ ਪਲਾਸਟਿਕ ਦਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਲਵਾਉਣੀ ਜ਼ਰੂਰੀ ਹੈ। ਇਹ ਦੇਖੋ ਤੁਸੀਂ, ਬਿਲਕੁਲ ਸੁੱਕਾ ਹੈ, ਧੁੱਪ ਲਗਵਾਈ ਹੋਈ ਹੈ ਇਹਨੂੰ ਚੰਗੀ ਤਰੀਕੇ ਦੇ ਨਾਲ। ਹੁਣ ਆਪਾਂ ਅਦਰਕ ਪਾ ਦੇਵਾਂਗੇ ਇਹਦੇ ਵਿੱਚ। ਅਦਰਕ ਆਪਾਂ ਜਾਰ ਦੇ ਵਿੱਚ ਪਾ ਦਿੱਤਾ ਹੈ ਜੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਨਮਕ। ਆਪਾਂ ਘਰ ਦੇ ਵਿੱਚ ਸੇਂਦਾ ਨਮਕ ਵਰਤਦੇ ਹਾਂ ਜੀ, ਆਪਾਂ ਸੇਂਦੇ ਨਮਕ ਦੀ ਹੀ ਇੱਥੇ ਅਚਾਰ ਵਿੱਚ ਵੀ ਵਰਤੋਂ ਕਰਾਂਗੇ। ਆਪਾਂ ਅੱਧਾ ਕਿਲੋ ਅਦਰਕ ਲਿਆ ਸੀ, ਇਹਦੇ ਵਿੱਚ ਆਪਾਂ 3 ਚਮਚ ਪਾ ਦੇਵਾਂਗੇ ਜੀ ਭਰ ਕੇ ਨਮਕ ਦੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਿਰਕਾ। ਤੁਸੀਂ ਵਾਈਟ ਸਿਰਕਾ ਵੀ ਲੈ ਸਕਦੇ ਹੋ, ਬਲੈਕ ਸਿਰਕਾ ਵੀ ਲੈ ਸਕਦੇ ਹੋ। ਆਪਣੇ ਕੋਲੋਂ ਵਾਈਟ ਸੀਗਾ, ਆਪਾਂ ਪਾ ਦੇਵਾਂਗੇ। ਇੱਕ ਗਲਾਸ ਦੇ ਗੇੜੇ ਦੇ ਵਿੱਚ ਆਪਾਂ ਸਿਰਕਾ ਪਾਣਾ ਹੈ, ਜ਼ਿਆਦਾ ਨਹੀਂ ਪਾਣਾ। ਇਹ ਤੁਸੀਂ ਦੇਖ ਸਕਦੇ ਹੋ ਇੱਧਰ ਇਹ ਅੱਧਾ ਕੁ ਇਹਦੇ ਵਿੱਚ ਇੰਨਾ ਕੁ ਹੀ ਆਪਾਂ ਸਿਰਕਾ ਪਾਣਾ ਹੈ ਜੀ। ਤੇ ਇਹਦਾ ਢੱਕਣ ਬੰਦ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇੱਕ ਵਾਰੀ ਆਪਾਂ ਸਾਰਾ ਮਿਕਸ ਕਰ ਦਾਂਗੇ। ਦੇਖੋ, ਆਪਾਂ ਨੇ ਅਚਾਰ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਿੱਤਾ ਹੈ। ਇਸ ਤਰ੍ਹਾਂ ਹੀ ਆਪਾਂ ਨੇ 2-3 ਦਿਨ ਇਸ ਤਰ੍ਹਾਂ ਹੀ ਇਹਨੂੰ ਹਿਲਾਉਂਦੇ ਰਹਿਣਾ ਹੈ ਜੀ। ਵੈਸੇ ਤਾਂ ਇਹ ਅਚਾਰ ਹੁਣੇ ਖਾਣ ਯੋਗ ਹੋ ਗਿਆ, ਤੁਸੀਂ ਖਾ ਕੇ ਦੇਖ ਵੀ ਸਕਦੇ ਹੋ, ਉਹਦਾ ਟੇਸਟ ਜਿਹੜਾ ਬਹੁਤ ਵਧੀਆ ਹੋਵੇਗਾ। ਤੇ ਇਦਾਂ ਹੀ ਮਤਲਬ ਕਿ ਇੰਸਟੈਂਟ ਬਣ ਕੇ ਤਿਆਰ ਹੋ ਜਾਂਦਾ ਹੈ। ਪਰ ਜੇਕਰ ਤੁਸੀਂ ਚੰਗੇ ਤਰੀਕੇ ਦੇ ਨਾਲ ਬਣਿਆ ਹੋਇਆ ਖਾਣਾ ਹੈ ਤਾਂ ਤੁਹਾਨੂੰ 2 ਦਿਨ ਵੇਟ ਕਰਨੀ ਪਵੇਗੀ। 2 ਦਿਨ ਬਾਅਦ ਇਹ ਅਚਾਰ ਜਿਹੜਾ ਹੈ ਬਿਲਕੁਲ ਤਿਆਰ ਹੋ ਜਾਵੇਗਾ। ਤੇ ਇਹ ਅਚਾਰ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।